ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਸੰਜੀਵ ਅਰੋੜਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਇੱਕ ਅਹਿਮ ਵਿਸ਼ਵ ਪੱਧਰੀ ਸਟਰੀਟ ਪ੍ਰੋਜੈਕਟ ਦੀ ਸ਼ੁਰੂਆਤ ਦਾ ਐਲਾਨ ਕੀਤਾ ਹੈ, ਜਿਸ ਦਾ ਉਦੇਸ਼ ਲੁਧਿਆਣਾ ਸ਼ਹਿਰ ਨੂੰ ਸੁਰੱਖਿਅਤ, ਸਮਾਵੇਸ਼ੀ ਅਤੇ ਟਿਕਾਊ ਸਮਾਰਟ ਗਤੀਸ਼ੀਲਤਾ ਦੇ ਮਾਡਲ ਵਿੱਚ ਤਬਦੀਲ ਕਰਨਾ ਹੈ। ਉਹਨਾਂ ਕਿਹਾ ਕਿ ਇਹ ਪਹਿਲਕਦਮੀ ਲੋਕਾਂ ਦੇ ਲਈ ਖੂਬਸੂਰਤ ਅਤੇ ਆਧੁਨਿਕ ਢੰਗ ਦੀਆਂ ਗਲੀਆਂ ਵਾਲੇ ਸ਼ਹਿਰ ਦੇ ਸੁਪਨੇ ਨੂੰ ਬੁਨਿਆਦੀ ਤੌਰ ਤੇ ਪੂਰਾ ਕਰਨ ਦੀ ਕੋਸ਼ਿਸ਼ ਹੈ। ਪ੍ਰੋਜੈਕਟ ਦੇ ਵੇਰਵੇ ਸਾਂਝੇ ਕਰਦਿਆਂ ਪੰਜਾਬ ਦੇ ਸਥਾਨਕ ਵਿਕਾਸ ਮੰਤਰੀ ਸੰਜੀਵ ਅਰੋੜਾ ਨੇ ਕਿਹਾ ਕਿ ਦਸ ਅਹਿਮ ਸ਼ਹਿਰੀ ਗਲਿਆਰਿਆਂ ਦੇ ਵਿੱਚ ਪੰਦਰਾਂ ਕਿਲੋਮੀਟਰ ਸੜਕਾਂ ਨੂੰ ਇੱਕ ਆਧੁਨਿਕ ਕੰਪਲੀਟ ਸਟਰੀਟ ਪਹੁੰਚ ਅਧੀਨ ਵਿਆਪਕ ਤੌਰ ਤੇ ਮੁੜ ਵਿਕਸਿਤ ਕੀਤਾ ਜਾਵੇਗਾ। ਇਸ ਦੇ ਵਿੱਚ ਵਾਹਨਾਂ ਦੀ ਟ੍ਰੈਫਿਕ ਦੇ ਨਾਲ-ਨਾਲ ਪੈਦਲ ਚੱਲਣ ਵਾਲਿਆਂ, ਸਾਈਕਲ ਸਵਾਰਾਂ, ਜਨਤਕ ਆਵਾਜਾਈ ਉਪਭੋਗਤਾਵਾਂ ਅਤੇ ਗਲੀ ਵਿਕਰੇਤਾਵਾਂ ਨੂੰ ਤਰਜੀਹ ਦਿੱਤੀ ਜਾਵੇਗੀ। ਮੰਤਰੀ ਨੇ ਦੱਸਿਆ ਕਿ ਇੱਕ ਸੌ ਬਾਹਠ ਕਰੋੜ ਰੁਪਏ ਦੇ ਇਸ ਪ੍ਰੋਜੈਕਟ ਨੂੰ ਪੰਜਾਬ ਬੁਨਿਆਦੀ ਢਾਂਚਾ ਵਿਕਾਸ ਬੋਰਡ ਦੁਆਰਾ ਪਾਇਲਟ ਕੀਤਾ ਜਾ ਰਿਹਾ ਹੈ, ਜਿਸ ਦੀ ਟੈਂਡਰਿੰਗ ਪ੍ਰਕਿਰਿਆ ਇਸ ਸਮੇਂ ਚੱਲ ਰਹੀ ਹੈ ਤੇ ਇਸ ਨੂੰ ਅਗਸਤ ਦੇ ਅੰਤ ਤੱਕ ਲਾਗੂ ਕਰਨ ਦੀ ਯੋਜਨਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਤਿੰਨ ਸ਼ਹਿਰਾਂ ਅੰਮ੍ਰਿਤਸਰ, ਮੋਹਾਲੀ ਤੇ ਲੁਧਿਆਣਾ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਨੇ।
ਜਿਹੜੇ ਪੰਜਾਬ ਦੇ ਸ਼ਹਿਰ ਹੈ, ਇਹਨਾਂ ਵਿੱਚ ਅਸੀਂ ਕੀ ਬਦਲਾਵ ਲਿਆ ਰਹੇ ਹਾਂ ਆਉਣ ਵਾਲੇ ਟਾਈਮ 'ਚ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਔਰ ਉਹਨਾਂ ਦੇ ਗਾਈਡੈਂਸ ਵਿੱਚ ਅਸੀਂ ਸ਼ਹਿਰਾਂ ਵਿੱਚ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਉਹਨਾਂ ਵਿੱਚੋਂ ਇੱਕ ਉਪਰਾਲਾ ਜਿਹੜਾ ਅਸੀਂ ਚਾਲੂ ਕਰਨ ਜਾ ਰਹੇ ਹਾਂ ਕਿ ਅਸੀਂ ਵਰਲਡ ਕਲਾਸ ਸੜਕਾਂ ਬਣਾਉਣ ਜਾ ਰਹੇ ਹਾਂ। ਇਹ ਤਿੰਨ ਸ਼ਹਿਰਾਂ 'ਚ ਬਣਾਉਣਾ, ਸ਼ੁਰੂ ਵਿੱਚ ਬਣਾਉਣ ਜਾ ਰਹੇ ਹਾਂ, ਲੁਧਿਆਣਾ, ਮੋਹਾਲੀ ਅਤੇ ਅੰਮ੍ਰਿਤਸਰ। ਪਰ ਲੁਧਿਆਣੇ ਦਾ ਜਿਹੜਾ ਪ੍ਰੋਸੈਸ ਹੈ ਉਹ ਅੱਗੇ ਲੰਘ ਚੁੱਕਾ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਇਹ ਸਾਰਾ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਸਲਾਈਡਾਂ ਚੱਲ ਰਹੀਆਂ, ਪ੍ਰੈਜੈਂਟੇਸ਼ਨ ਤੁਹਾਨੂੰ ਦੱਸਾਂਗੇ ਔਰ ਨਾਲ ਨਾਲ ਮੈਂ ਤੁਹਾਨੂੰ ਇਹਨਾਂ ਦੇ ਫੀਚਰ ਦੱਸੂੰਗਾ। ਇਹ ਲੁਧਿਆਣੇ ਵਿੱਚ ਦਸ ਕੋਰੀਡੋਰ ਹੈ, ਟੋਟਲ ਲੈਂਥ ਉਹਦੀ ਪੰਦਰਾਂ ਕਿਲੋਮੀਟਰ ਹੈ ਔਰ ਟੋਟਲ ਜਿਹੜੀ ਇਹਦੀ ਕੋਸਟ ਹੈ ਇੱਕ ਸੌ ਬਾਹਠ ਕਰੋੜ ਆਏਗੀ। ਜਿਹਨੂੰ ਅਸੀਂ ਇਹ ਕੰਟਰੈਕਟ ਦੇਵਾਂਗੇ, ਨਾਲ ਉਹਨੂੰ ਐਨੂਅਲ ਮੇਨਟੇਨੈਂਸ ਵੀ ਅਸੀਂ ਦੇਵਾਂਗੇ, ਛੇ ਸਾਲਾਂ ਲਈ ਦੇ ਰਹੇ ਹਾਂ। ਜਿਹੜਾ ਬਣਾਏਗਾ ਇਹ ਸੜਕਾਂ, ਉਹ ਮੇਨਟੇਨ ਕਰੇਗਾ ਅਗਲੇ ਛੇ ਸਾਲਾਂ ਲਈ, ਉਹ ਢਾਈ ਕੁ ਪਰਸੈਂਟ ਦੇ ਕਰੀਬ ਹਰ ਸਾਲ ਦਾ ਖਰਚਾ ਹੋਏਗਾ। ਔਰ ਜਿਹੜੀ ਪੇਮੈਂਟ ਵੀ ਅਸੀਂ ਉਹਨੂੰ ਕਰਨੀ ਹੈ ਕੰਟਰੈਕਟਰ ਨੂੰ, ਜਿਹਨੂੰ ਅਸੀਂ ਇਹ ਕੰਮ ਦੇਵਾਂਗੇ, ਉਹ ਪੂਰੀ ਪਰਫਾਰਮੈਂਸ ਲਿੰਕਡ ਹੋਏਗੀ, ਕਿੱਦਾਂ ਦਾ ਉਹਨੇ ਕੰਮ ਕਰਨਾ, ਪੂਰੇ ਟਾਈਮ ਵਿੱਚ ਉਹਨੇ ਕੰਮ ਕੀਤਾ ਨਹੀਂ ਕੀਤਾ, ਕੁਆਲਿਟੀ ਆਫ ਵਰਕ ਠੀਕ ਹੈ, ਉਸ ਹਿਸਾਬ ਨਾਲ ਉਹਨੂੰ ਪੇਮੈਂਟ ਜਾਏਗੀ।
ਇਹ ਅਸੀਂ ਹਾਈਬ੍ਰਿਡ ਐਨੂਇਟੀ ਮਾਡਲ ਤੇ ਕਰ ਰਹੇ ਹਾਂ। ਇਹ ਐਨ ਐਚ ਏ ਆਈ ਦੀਆਂ ਸੜਕਾਂ ਵੀ ਇਸ ਮਾਡਲ ਤੇ ਬਣਦੀਆਂ, ਹੋਰ ਵੀ ਕਈ ਪ੍ਰੋਜੈਕਟ ਇਸ ਮਾਡਲ ਤੇ ਹੁੰਦੇ ਆ। ਉਹਦੇ ਵਿੱਚ ਚਾਲੀ ਪਰਸੈਂਟ ਪੇਮੈਂਟ ਅਸੀਂ ਡਿਊਰਿੰਗ ਕੰਸਟਰਕਸ਼ਨ ਦੇਵਾਂਗੇ ਅਤੇ ਬਾਕੀ ਜਿਹੜੀ ਸੱਠ ਪਰਸੈਂਟ ਪੇਮੈਂਟ ਹੈ ਕੰਟਰੈਕਟਰ ਨੂੰ, ਉਹ ਅਗਲੇ ਛੇ ਸਾਲਾਂ ਵਿੱਚ ਜਾਏਗੀ, ਜਿਹਦੇ ਵਿੱਚ ਮੇਨਟੇਨੈਂਸ ਚਾਰਜਿਸ ਵੀ ਇਨਕਲੂਡਡ ਹੋਣਗੇ, ਤਾਂ ਕਿ ਸਾਨੂੰ ਪਤਾ ਰਹੇਗਾ ਕਿ ਇਹ ਗ- ਇਹ ਸੜਕਾਂ ਮੇਨਟੇਨ ਵੀ ਹੋ ਰਹੀਆਂ ਔਰ ਉਹ ਆਪਣੀ ਕੁਆਲਿਟੀ ਦਾ ਖੁਦ ਜ਼ਿੰਮੇਵਾਰ ਰਹੇਗਾ। ਇਹ ਅਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਐਨਕਰੇਜ ਕਰ ਰਹੇ ਹਾਂ। ਉਹਦੇ ਵਿੱਚ ਗਵਰਨਮੈਂਟ ਵੀ ਹੈਗੀ ਤੇ ਇਹ ਜਿਹੜਾ ਪ੍ਰਾਈਵੇਟ ਕੰਟਰੈਕਟਰ ਹੈ, ਇਹ ਵੀ ਮੇਨਟੇਨ ਕਰੇਗਾ। ਇਹ ਜਿਹੜਾ ਪ੍ਰੋਜੈਕਟ ਹੈ, ਪੀ I D B ਇਹਨੂੰ ਪਾਇਲਟ ਕਰ ਰਿਹਾ along with local government, Punjab Infrastructure Development Board। ਇਹ ਤੁਸੀਂ ਦੇਖ ਰਹੇ ਹੋ ਕਿ ਦੋ ਹਜ਼ਾਰ ਪੱਚੀ ਵਿੱਚ ਅਸੀਂ ਇਹਦੇ ਉੱਤੇ ਪਲੈਨਿੰਗ ਚਾਲੂ ਕੀਤੀ ਸੀ। ਪਿਛਲੇ ਸਾਲ ਕੋਈ ਛੇ ਤੋਂ ਅੱਠ ਮਹੀਨੇ ਇਹਦੇ ਤੇ ਪੂਰੀ ਪਲੈਨਿੰਗ ਹੋਈ, ਕਈ ਤਰ੍ਹਾਂ ਦੀਆਂ ਡਰਾਇੰਗਸ ਬਣੀਆਂ, ਹਰ ਪੱਧਰ ਤੇ ਮੀਟਿੰਗ ਹੋਈ, ਚੇਂਜਸ ਹੋਈਆਂ ਤੇ ਅਕਤੂਬਰ ਦੋ ਹਜ਼ਾਰ ਬੱਤੀ ਤੱਕ ਮਤਲਬ ਕਿ ਇਹਦਾ ਸਾਰਾ, ਇਨਕਲੂਡਿੰਗ ਜਿਹੜੇ ਛੇ ਸਾਲ ਉਹਦੇ ਹੈਗੇ ਆ ਮੇਨਟੇਨੈਂਸ ਦੇ, ਉਹ ਵੀ ਇਨਕਲੂਡਡ ਹੈ ਔਰ ਅਗਲੇ ਅੱਠ ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।